ਪੰਜ ਤੇ ਦੋ ਸੱਤ ਕਿੱਲੇ।
ਸੱਤ ਕਿੱਲੇ ਸੜਕ ਦੀ।
ਹੂੰ ਡੂੜ ਤੇ ਇੱਕ ਢਾਈ ਤੇ ਦੋ ਨਾਲ ਉਹ
ਢਾਈ। ਢਾਈ ਰਹਿ ਗਈ। ਢਾਈ ਪੌਣੇ
ਪੌਣੇ ਤਿੰਨ ਕਿੱਲੇ ਬਾਹਰ
ਹੈ। ਹਾਂ, ਹੁਣ ਯਾਰ ਇਹ ਪਾਣੀ, ਹੁਣ ਇਹਨਾਂ ਨੂੰ ਪਾਣੀ ਲੱਗਣ ਵਾਲਾ ਹੈ।
ਤੈਨੂੰ ਇੱਕ ਗੱਲ ਦੱਸਦਾ, ਵਿਹਲਾ ਆਇਆ ਤਾਂ ਨਜ਼ਾਰਾ ਦੇ ਦੇਣਾ ਸੀ ਬਾਈ।
ਕਿਵੇਂ?
ਨਜ਼ਾਰਾ ਐਂ ਦੇ ਦੇਣਾ ਸੀ, ਇਹਨੂੰ ਵਾਹ ਕੇ ਨਾ ਸਵਾਰ ਕੇ ਇਹਦੇ ਚ ਕੱਦੂਆਂ ਦੀਆਂ ਵੱਲਾਂ ਲਾਉਣੀਆਂ ਗੇਤੀਆਂ।
ਹੂੰ ਨਹੀਂ, ਮੈਂ ਤੈਨੂੰ ਨਹੀਂ, ਮੈਂ ਇੱਕ ਹੋਰ ਮੈਂ ਇੱਕ ਹੋਰ ਗੱਲ ਦੱਸਦਾ।
ਹੋਣਾ ਕਿਉਂ ਨਹੀਂ ਸੀ
ਉਹ ਨਹੀਂ ਗੁਰਪ੍ਰੀਤ, ਉਹ ਤਾਂ ਚੱਲ ਹੁੰਦਾ ਨਾ ਹੁੰਦਾ ਯਾਰ, ਪੱਠੇ ਹਿਸਾਬ ਦੇ ਸੀ ਬਈ, ਤੁਹਾਨੂੰ ਪੱਠੇ ਬੀਜਣੇ ਪੈਣੇ ਸੀ।
ਹਾਂ
ਹੈਂ,
ਪੱਠੇ, ਹੁਣ ਤੱਕ ਆਈ ਚੱਲਣਾ ਸਰੋਂ ਵਾਲਾ ਵਿਹਲਾ ਆ ਜਾਣੇ ਪੱਠੇ ਬੀਜਣ ਨੂੰ।
ਐਂ ਨਹੀਂ ਚੱਲਣਾ ਸੀਗਾ ਬਈ ਕੰਮ। ਨਹੀਂ, ਜੇ ਉਹ ਜੇ ਤੇ ਬਈ ਇੱਥੇ ਆਪਣੀ ਇਕੱਲੀ ਜਮੀ ਹੁੰਦੀ ਵੀ ਹੁਣ ਮੰਨ ਲਾ ਵਿਹਲਾ ਹੋ ਜਾਂਦਾ ਇਹ, ਤੇ ਹੁਣ ਆਪਾਂ ਵਾਹ ਕੇ ਇਹ ਕੋਈ ਇੱਥੇ ਬੀਜਣਾ ਸੀ ਕੋਈ ਮੱਕ ਸ਼ੱਕ,
ਮੱਕ ਨਾ ਬੀਜ ਹੋਰ
ਹੋਰ ਕੀ ਬੀਜਣਾ ਸੀ?
ਹੋਰ ਕੀ ਬੀਜਦਾ ਪਹਿਲਾਂ ਤਰੋ ਬੀਜਦਾ ਸੋਨਾ ਨਾ ਅੱਜ ਤੋਂ ਪਹਿਲਾਂ ਤਾਂ ਕਦੇ ਬੀਜਾ ਨਹੀਂ ਵੇਖਿਆ ਮੈਂ ਸੋਨਾ।
ਕੱਦੂ ਬੀਜਣੇ ਸੀ, ਸਿਉਣਾ ਸਿਉਣਾ ਬੀਜਣਾ ਸਿਉਣਾ।
ਅੱਜ ਤੋਂ ਪਹਿਲਾਂ ਤਾਂ ਬੀਜਿਆ ਨਹੀਂ ਤੂੰ ਸੋਨਾ।
ਸਿਆਣਾ ਯਾਰ, ਕੰਮ ਤਾਂ ਐਡਾ ਨਹੀਂਗਾ, ਡਰ ਹੀ ਬਾਹਲਾ ਹੈ।
ਕੰਮ ਤਾਂ ਏਡਾ ਨੀਗਾ।
ਹੈਂ,
ਕੰਮ ਤਾਂ ਏਡਾ ਨਹੀਂ ਗੁਰਪ੍ਰੀਤ, ਹੁਣ ਨਾ ਮੇਰੀ ਗੱਲ ਸੁਣ ਲਾ, ਦਸ ਪੰਦਰਾਂ ਤੋਂ ਤਾਂ ਘਟਦੇ ਨਹੀਂ ਬੋਲੀ ਤੇ ਵੀ ਬਾਈ।
ਪਰ ਤੂੰ ਗਿੱਤ ਤਾਂ
ਮੈਂ ਤੁਹਾਨੂੰ ਦੱਸਦਾ, ਹੁਣ ਨਾ ਆਪਾਂ ਨੂੰ ਗੰਦ ਦਾ ਹੀ ਹੁੰਦਾ, ਉਹ ਆਪਾਂ ਨੂੰ ਉਹ ਚੀਜ਼ ਦਾ ਭੇਤ ਨਹੀਂਗਾ। ਹੁਣ ਉਹ ਖਾਲੀਆਂ ਬਣਾ ਕੇ ਬੈੱਡ ਬਣਾ ਕੇ ਲਾਉਂਦੇ ਹੈ ਨਾ, ਤੇ ਬਈ ਉਹ ਖਾਲੀ ਖਾਲੀ 'ਚ
ਹੂੰ
ਉੱਤੇ ਪਾਉਣ ਦੇ ਪੰਨਾ
ਪਾਣੀ ਲਾਉਂਦੇ ਆ, ਤੇ ਖਾਲੀ 'ਚ ਗੰਦ ਹੁੰਦਾ, ਉਹ ਸਵਾਰੀ ਰੱਖਦੇ ਉਨੀ ਕੁ।
ਹੂੰ
ਤੇਰਾ ਕਿਹੜਾ ਹੁੰਦਾ, ਮੁੜ ਕੇ ਬੱਲਾਂ ਹੱਥ ਹੋ ਜਾਂਦਾ, ਮੁੜ ਕੇ ਤਾਂ ਹੋਣ ਨਹੀਂ ਦਿੰਦਾ
ਹਾਂ,
ਨਹੀਂ ਪੰਨਾ ਪੰਨਾ ਪਾ ਕੇ ਨਾ
ਪਾਣੀ ਲਾਉਣਾ।
ਪਾਣੀ ਲਾਉਣ ਤਾਂ ਐਸਾ ਚਲਾ ਲਈ ਮੋਟਰ ਨੇ।
ਚਲਾਣਾ ਲਈ ਸੂਈ ਪਾਉ ਖਾਂਦਾ ਉਹਨਾਂ
ਪਾਲਾ
ਕਿਉਂ ਸਾਰਾ ਭਾਈ
ਦੇ ਨੇੜੇ ਨਹੀਂ ਗਏ।
ਹੱਥ ਤਾਂ ਪੈਂਦਾ ਨਹੀਂ ਭਰਾਵਾ
ਨਹੀਂ ਤੇ ਉਹ ਸੱਚ ਦੇ ਵਾਲੀ ਮੋਟਰ ਨਹੀਂ ਚਲਾਈ ਉਹਨੇ?
ਉਹ ਨਹੀਂ ਚਲਾਈ।
ਕਿਉਂ
ਉਹ ਪਾਣੀ ਲੰਘੂ ਕਿਵੇਂ ਉਹਨਾਂ ਦੀ?
ਪਤਾ ਨਹੀਂ ਕਿਹੜਾ ਉੱਥੇ ਕਈ ਜੀ ਮਾਰ ਕੇ ਜੇ ਤੇ ਪੈ ਗਿਆ।
ਹੈਂ? ਖਾਲਾ ਇਹ ਤੇ ਚੱਲਦਾ ਪਰੇ ਉਦੂਗਾ।
ਥੱਕ ਗਿਆ ਵਿਚਾਰੇ ਨਹੀਂ ਚੱਲਦੀ ਇਹਨਾਂ।
ਨਹੀਂ ਨਹੀਂ ਪਰਾਂ ਜੇ
ਚਲਾ ਵੇਖੀਏ ਗੰਡੇ।
ਗੰਡੇ ਦਾ ਬਹੁਤ ਵਧੀਆ ਹੁਣ ਪਾਟੇ ਵਾਲੇ ਪਏ, ਪਾਣੀ ਰੱਖ ਕੇ ਪੱਲਾ ਜਿਹਾ ਨਾ ਹੈ।
ਹੂੰ ਐ ਵੇਖੀ ਵੀਡੀਓ ਚ ਨਹੀਂ ਉਵੇਂ ਦੀਂਦੇ ਹੈਂ, ਵੀਡੀਓ ਚ ਨਹੀਂ ਉਵੇਂ ਦੀਂਦੇ, ਤੇ ਜਦੋਂ ਆਪਾਂ ਵਿਖਾਉਂਦੇ ਆ ਨਾ ਐ ਕਰਕੇ ਐ
ਨਹੀਂ ਤਾਂ ਦਿਸਣੀ ਕੈਮਰੇ ਨੇੜੇ ਹੋ ਜਾਂਦੇ।
ਆ ਵੇਖੀ ਹਰੇ ਬਾਈ ਕਿੰਨੀ ਡਾਈ ਦੇ ਕੰਮ ਹੈ ਨਾ,
ਹੂੰ
ਤੇ ਉਹ ਵਿੱਚ ਇੱਕ ਪੀਲਾ ਜਿਹਾ ਪਤਾ ਨਹੀਂ ਕਾਹਤੋਂ ਹੈ ਗੰਦ ਯਾਰ। ਹਜੇ ਤੱਕ ਤਾਂ ਲੂੰਬੜ ਪੁੱਛੀ ਫੁੱਟਦਾ ਹੈ ਬਾਈ।
ਹੂੰ
ਹੈਂ, ਆਪਾਂ ਸਪਰੇਅ ਕਰਨੀ ਸੀ। ਤੇ ਆਹ ਲਸਣ ਚ ਆਹ ਵਧੀਆ ਕੰਮ ਹੈ, ਮੈਂ ਤੈਨੂੰ ਆਖਿਆ ਸੀ ਆਪਾਂ ਪਾ ਦਈਏ। ਹੈਂ,
ਪਾ ਦਾ ਦਿੰਦੇ ਯਾਰ, ਕੁਤਰਾ ਹੋਵੇ ਨਾ ਫੇਰ ਆ ਨਾ ਯਾਰ, ਕੁਤਰਾ ਹੋਵੇ ਨਾ,
ਪਰਾਲੀ ਜੀ। ਹੂੰ ਉਧਰ ਦੀ ਵੇਹਨੇ ਆਏ ਨਾ, ਇੱਧਰ ਸੂਰਜ ਆ ਸਾਹਮਣੇ। ਇੱਕ ਮਿੰਟ ਪਾਸੇ ਆ ਜਾ।
ਕੁਤਰਾ ਹੁੰਦਾ ਨਾ ਫੇਰ ਨਜ਼ਾਰਾ।
ਹੂੰ ਬੰਦ ਗੋਭੀ ਆਹ ਸੇ ਬਈ ਫੁੱਲ ਗੋਭੀ। ਆਪਾਂ ਨੂੰ ਐਂ ਲੱਗਦਾ ਸੀ ਵੀ ਇਹਨੇ ਕਾਹਦਾ ਕੋਈ ਫੁੱਲ ਬਣਨਾ ਹੈ ਨਾ।
ਆ ਯਾਰ ਕਿਸੇ ਨੇ ਕੀ ਕੀਤਾ ਸੀ?
ਕਿਵੇਂ ਪਾਸੇ ਪਾਸੇ ਪੱਤੇ ਲਾ ਲਏ, ਪੱਤੇ ਲੱਥੇ ਇਹਦੇ ਨਾਲ
ਹੂੰ
ਹੈਂ।
ਆਪਾਂ ਤਾਂ
ਗੋਭੀ ਤਾਂ ਫਿਰ ਲਿਜਾਊਗਾ ਹੀ। ਅਸਲ ਇਹਦੇ 'ਚ ਵਿਰਲੇ ਵਿਰਲੇ ਪੱਟੇ ਜਾਣ ਨਾ, ਹਵਾ ਲੱਗੇ।
ਕੱਲ ਇੱਕ ਇੱਥੋਂ ਵੱਢਿਆ ਸੀ,
ਹੂੰ
ਇੱਕ ਇੱਥੋਂ ਵੱਢਿਆ ਸੀ,
ਤੈਨ ਲੱਗਿਆ ਸੀ
ਇੱਕ ਉੱਥੋਂ।
ਕੱਲ੍ਹ ਲਗਿਆ ਸੀ ਕਿ ਪਰਸੋਂ ਚੌਥੇ ਲਗੇ ਸੀ ਆਪਾਂ?
ਕੱਲ ਗਏ ਅਸੀਂ,
ਲਗਾਏ ਆ। ਠੀਕ।
ਉਹ ਉੱਥੋਂ ਲਗੇ ਸੀਗੇ
ਕੌਣ ਲਗੇ ਸੀ?
ਆਪਾਂ ਜਿਹੜੇ ਪਰਸੋਂ ਚੌਥੇ ਕਹਿੰਦਾ,
ਹੈਂ? ਹਾਂ ਹਾਂ ਪੱਟੀ ਕੱਢ ਦੇ।
ਜਿਹੜੇ ਪਰਸੋਂ ਚੌਥੇ ਕਹਿੰਦਾ ਨਾ
ਨਹੀਂ ਤੇ ਗਾਜਰਾਂ ਕਿੱਥੋਂ ਪੱਟੀਆਂ ਕੱਲ੍ਹ?
ਉਹ ਉੱਥੋਂ।
ਆਹ ਪੱਟੀ ਇੱਧਰ। ਠੀਕ ਆ, ਇੱਧਰ ਇੱਧਰੋਂ ਵੇਨੇ ਆਪਾਂ ਗੰਢੇ। ਗੋਭੀ ਤਾਂ ਪੂਰੀ ਕਾਇਮ ਹੋ ਗਈ ਹੈ ਨਾ। ਹੁਣ ਲਾਈ ਤਾਂ ਥੋੜ੍ਹੀ ਹੋਈ ਤਾਂ ਥੋੜ੍ਹੀ ਲੇਟ। ਇਹ ਤੇ ਫੁਹਾਰਾ ਲਾਉਣਾ ਸੀ ਆਪਾਂ, ਹੈਨਾ। ਆਹ ਵੇਖ ਇੱਧਰੋਂ
ਆਹ ਕੀ ਆ ਭੈਣ,
ਕੀ ਪੜਦਾ ਕਣਕ।
ਕਣਕ ਨਹੀਂ
ਹੂੰ ਗੁੱਲਣ ਦਾ ਉਹ ਉਵੇਂ ਗੰਦ ਤਾਂ ਨਹੀਂ ਫੁੱਟਿਆ ਹਜੇ ਤੇ, ਪਰ ਹੁਣ ਜਦੋਂ ਦਿਨ ਲੱਗਣ ਲੱਗੇ ਨਾ ਉਦੋਂ ਗੰਦ ਫੁੱਟੂ ਇਹਨਾਂ 'ਚ, ਹੈ ਨਾ। ਚੱਲ ਕਰਾਂਗੇ ਨਾ ਮਸਲਾ ਹੱਲ। ਲਓ ਵੀ ਅੱਜ ਛਿੜਕਤੀ ਸਪਰੇ, ਉਹ ਪਈਆਂ ਆਪਣੇ ਡਰਮੀਆਂ। ਕੱਲ੍ਹ ਆਪਾਂ ਉਧਰ ਛਿੜਕੀ ਸੀ, ਅੱਜ ਦੂਜੇ ਪਾਸੇ ਸੀ। ਤੇ ਸਪਰੇ ਦਾ ਕੰਮ ਨਿਬੇੜਤਾ, ਹੁਣ ਲੱਗੂਗਾ ਦੂਜਾ ਪਾਣੀ ਕਣਕ ਨੂੰ।
ਇੱਧਰੋਂ ਵੀ ਯਾਰ ਉਹ ਕੀਤਾ ਹੈ ਆ ਬੁੱਝਾ ਕਿਸੇ ਨਿਸ਼ਾਨ ਕੇ ਲੱਗਿਆ
ਕੀ ਕਾਹਦਾ? ਗੋਭੀ ਦਾ ਹੀ,
ਉਹਦੇ
ਗੋਭੀ ਦਾ ਹੀ
ਐਂ ਤਾਂ ਦਿਖਣ ਲੱਗਿਆ ਹੀ ਨਹੀਂ ਆਪਣੇ ਹੁਣ
ਪੱਤੇ ਟੁੱਟੇ ਨਾਲੋਂ ਕਿ ਨਹੀਂ?
ਤੇ ਉਹਨੂੰ ਪਤਾ ਐਂ ਤਾਂ ਕੋਈ ਹੋਰ ਦਿਖਾ ਕੋਈ ਇਹ ਜਿਹਾ ਬੁੱਝਾ।
ਹੂੰ ਉਹ ਆਪਾਂ ਪਾਣੀ ਭਾਲਦੀ ਹੈ ਹੈਂ।
ਹੂੰ ਹੂੰ
ਆ ਕਮਲਾਉਂਦੀ ਆ ਬਈ, ਸੁੱਕਿਆ ਪਿਆ ਕੰਮ।
ਪਾਣੀ ਲੱਗ ਗਿਆ ਫਿਰ ਤਾਂ ਬਹੁਤ ਤਕੜੇ ਬਣ ਜਾਣਗੇ ਫੁੱਲ।
ਹੂੰ ਪਾਣੀ ਭਾਲਦੀ ਹੈ। ਚੱਲ ਲਾਵਾਂਗੇ ਨਾ ਪਾਣੀ। ਚੱਲ ਰੱਖੀ ਅੰਦਰ ਸਮਾਨ।
ਆਹ ਤਾਂ ਚੱਲ ਰ ਚੱਲ ਰ
ਹੂੰ ਚਲ ਆ ਜਾ। ਕਿਹੜੀ ਡਰਮੀ ਇੱਥੇ ਰੱਖਣੀ ਉਹ ਫੜਾ ਮੈਨੂੰ।
ਆ ਜਿਹੜਾ ਛੋਟੇ ਪੰਪ
ਆਹ ਫੜ।
ਹੂੰ।
ਹੂੰ।
ਉਹਦੀ ਪਤਾ ਨਹੀਂ ਯਾਰ, ਫੜੀ ਦਾ ਆਪਾਂ ਉੱਥੇ ਆ, ਘਰੇ ਰੱਖੇ, ਇੱਥੇ ਰੱਖਦੇ, ਪੁੱਛ ਲਾਂਗੇ ਉਹਨੂੰ।
ਇਹਦੀ
ਹੋਰ
ਇਹਦੀ ਰੱਖ ਦਿੰਨੇ ਆ।
ਖੇਤ ਹੀ ਚਾਹੀਦੀ ਆ, ਹੋਰ ਘਰੇ ਉੱਥੇ ਕਿਹੜਾ ਹੋਣੀ।
ਚੱਲ ਆ ਜਾ। ਆਏ ਨਾ ਮੇਰੇ ਉਹ ਸਕੂਲ ਵਾਲਿਆਂ ਦੇ ਆਖਣ ਨੂੰ ਮੇਰੇ ਸ਼ੂ ਵੀ ਪਏ ਨਾ ਉੱਥੇ।
ਸ਼ੂ ਤਾਂ ਮੇਰੇ ਵੀ ਉੱਥੇ ਪਏ ਆ।
ਤੇਰੇ ਵੀ ਉੱਥੇ ਹੀ ਆ।
ਹੂੰ, ਉਹ ਉੱਥੇ ਲਾ ਕੇ ਚੱਪਲਾਂ ਕੋਠੇ ਕੋਲੇ।
ਨਾਲੇ ਸ਼ੂ ਚੱਕ ਕੇ ਲਿਆਵਾਂਗੇ, ਨਾਲੇ ਆ ਭਾਂਡਾ ਟਿੰਡਾ ਰੱਖ ਆਵਾਂਗੇ ਉੱਥੇ,
ਹੂੰ।
ਕਿ ਨਹੀਂ? ਆ ਵੇਖਿਓ ਕਤੂਰੇ
ਹੂੰ। ਹੂੰ।
ਇਹਨੇ ਕਾਹਤੋਂ ਲੇਰਾਂ ਨਿਕਲ ਗਈਆਂ ਹੈ।
ਛੰਡੀ ਹੈ ਕਿਸੇ ਨੇ, ਛੰਡੀ ਹੈ ਕਿਸੇ ਨੇ।
ਓਏ ਹੋਰ ਤਕੀੜ ਵੀ ਆ ਗਿਆ, ਫਿਰ ਵੀ ਵਿਚਾਰੇ ਚੁੱਕਣ ਲੱਗ ਪੈਂਦੇ ਆ।
ਹੂੰ, ਪੈ ਗਿਆ ਅੱਗੋਂ ਦਾ ਉਹ, ਉਹਨੇ ਤਾਂ ਵਿਚਾਰਿਆਂ ਨੇ ਚੁੱਕਣਾ ਹੀ ਆ, ਹੋਰ ਕੀ।
ਹੂੰ। ਕਿਹਦਾ ਹੈ?
ਹੈਲੋ, ਹਾਂਜੀ।
ਲਓ ਬਈ, ਤੇ ਹੁਣ ਆਪਾਂ ਸੰਦੇ ਰੱਖ ਕੇ ਅੰਦਰ ਤੇ ਚੱਲਦੇ ਆਂ ਤੇ ਬਾਕੀ ਕਰਦੇ ਆਂ ਗੱਲਾਂ ਬਾਤਾਂ। ਤੇ ਕਣਕਾਂ ਵਧੀਆ, ਮਾਲਕ ਦੀ ਕਿਰਪਾ ਅਜੇ ਤੱਕ ਤਾਂ। ਥੋੜ੍ਹੀ ਜਿਹੀ ਗਰਮੀ ਤੋਂ ਬਚਾ ਕੇ ਰੱਖੇ ਨਾ। ਤੇ ਐਂ ਜਿਵੇਂ ਅੱਜ ਧੁੱਪ ਕੱਢੀ ਐ, ਧੁੱਪ ਤਾਂ ਭਲਾ ਨਿਕਲਿਆ ਹੋਵੇ ਪਰ ਹਵਾ ਵਗੇ ਨਾ ਨਾਲ, ਫੇਰ ਮਾੜਾ ਜਿਹਾ ਠੰਡ ਰਹਿੰਦੀ ਹੈ ਤੇ ਉਹਦੇ ਨਾਲ ਗਰਮੀ ਨਹੀਂ ਫਿਰ ਪੈਂਦੀ।